ਇਮਾਨਦਾਰ ਆ, ਅਸੀਂ ਮਾਰਦੇ ਸ਼ਰਾਬੀ ਵੇਚ ਕੇ ਪੈਗ ਲਾਇਆ ਹੋਇਆ।
ਆ ਕੋਈ ਗੱਲ ਨਹੀਂ।
ਇਮਾਨਦਾਰ ਆ ਪੂਰਾ, Khanna ਤੜਕੇ ਪੇਸ਼ ਹੂੰ ਤੇਰੇ ਖਿਲਾਫ। ਤੂੰ ਕਰਕੇ ਦਿਖਾਈ, ਤੈਨੂੰ ਦਿਖਾਉਂ ਤੜਕੇ।
ਉਹ ਤੂੰ ਜਾ ਤੋਂ ਤੈਨੂੰ ਮੇਰਾ ਪਤਾ ਨਹੀਂ।
ਤੂੰ ਜਾ ਕੰਮ ਕਰ।
ਨਸ਼ੇ ਵਿੱਚ ਧੁੱਤ ਗਾਲਾਂ ਕੱਢ ਰਹੇ ਇਹ ਜਨਾਬ ਨੇ ASI ਸੁਰਾਜਦੀਨ, ਜੋ ਥਾਣਾ ਸਿਟੀ ਵਨ 'ਚ ਤੈਨਾਤ ਨੇ। ਸ਼ਰਾਬੀ ਹਾਲਤ ਵਿੱਚ ਇਹ ਗਾਲੀ ਗਲੋਚ SHO Hemant Malhotra ਨਾਲ ਕਰ ਰਹੇ ਨੇ। ਦਰਅਸਲ ASI ਸੁਰਾਜਦੀਨ ਦੀ SHO Hemant Malhotra ਨੂੰ ਸ਼ਿਕਾਇਤ ਮਿਲੀ ਸੀ ਕਿ ਉਹਨਾਂ ਦੇ ਇੱਕ ਪੁਲਿਸ ਕਰਮਚਾਰੀ ਨਸ਼ੇ ਵਿੱਚ ਧੁੱਤ ਹੈ। ਨਤੀਜਾ SHO ਥਾਣਾ ਮੁਨਸ਼ੀ ਨੂੰ ਨਾਲ ਲੈ ਕੇ ASI ਦਾ ਮੈਡੀਕਲ ਕਰਵਾਉਣ ਉਹਨਾਂ ਨੂੰ ਸਿਵਲ ਹਸਪਤਾਲ ਲੈ ਕੇ ਪਹੁੰਚੇ। ਇੱਥੇ ASI ਸੁਰਾਜਦੀਨ ਨੇ ਖੂਬ ਹੰਗਾਮਾ ਕੀਤਾ ਅਤੇ SHO ਨੂੰ ਗਾਲਾਂ ਕੱਢਣ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਤੇ ਵੱਧ ਬਣੀ ਵੀ ਆ, ਤੂੰ ਰਿਸ਼ਵਤ ਕਰਾਉਣ ਲੱਗੇ ਮੇਰੀ। ਪੂਰਾ Khanna ਤੜਕੇ ਤੇਰੇ ਖਿਲਾਫ ਪੇਸ਼ ਹੋਊ।
ਕਿਹੜਾ ਕਰਾ ਲਿਆ ਕਰਾ
ਮੇਰੇ ਤੂੰ ਥੱਪੜ ਮਾਰਨਾ ਕੌਣ ਆ?
ਤੈਨੂੰ ਮੈਂ ਦੱਸਦਾ ਤੈਨੂੰ।
ਜਿਹੜਾ ਫੜ ਲਈ।
ਓਏ ਤੂੰ ਆ ਕੰਮ ਕਰਾ ਜਿਹੜਾ ਕਰਾਉਣਾ ਆ।
ਆ ਲਓ ਜੀ, ਕਰੋ।
ਇੱਧਰ ਆ ਜਾ।
ਬੜਾ
ਹੈਲੋ ਪੀਸੀਆਰ
ਜਾਣਦਾ ਹੀ ਸਰਾਜਦੀਨ ਨੂੰ ਕੌਣ ਆ ਜਿਹੜਾ।
ਕਹਿ ਰਿਹਾ ਮੈਂ ਡਾਕਟਰ ਇੰਦਰ ਗੱਲ ਕਰ ਰਿਹਾ ਸਿਵਲ ਹਸਪੀਟਲ
ਬਹਿ ਜਾ।
ਤੂੰ ਪੈਂਡੇ ਹੋ ਜਾਊਗਾ
ਇੱਕ ਨਾ ਪੁਲਿਸ ਵਾਲੇ ਹੀ ਪੁਲਿਸ
ਬਹਿ ਜਾ ਫਿਰ।
ਤੇਰੇ ਬਾਅਦ ਪੰਜਾਹ ਸੱਚੋ ਦੇਖਿਆ
ਵਾਲਾ ਲੜ ਪਏ, ਉਹਨੇ SHO ਦੇ ਚਪੇੜਾਂ ਚਪੂੜਾਂ ਮਾਰੀਆਂ।
ਕੋਈ ਗੱਲ ਨਹੀਂ, ਇੱਥੇ ਬਹਿ ਜਾ।
ਐਸਐਚਓ ਦੇ ਐਸਐਚਓ
ਇਹ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ।
ਉਹ ਤੂੰ ਇੱਥੇ
ਦੇ ਭੇਜੋ।
ਕੁੱਟ ਕੇ ਮਾਰ ਦੂੰ ਤੈਨੂੰ ਮੈਂ ਦੱਸਾਂ ਤੈਨੂੰ ਮੈਂ ਹਾਲੇ ਵੀ ਦੇਖਿਆ ਨਹੀਂ ਮੈਂ ਤਾਂ।
ਥੱਪੜ ਮਾਰਦਾ ਤੂੰ, ਮੈਂ ਡਾਂਗ ਫੇਰ ਦੂੰ।
ਕੋਈ ਗੱਲ ਨਹੀਂ, ਬਾਅਦ ਚ ਦੇਖ।
ਤੂੰ ਤੈਨੂੰ ਦੱਸਾਂ ਤੈਨੂੰ ਮੈਂ।
ਆ ਮੇਰਾ ਚੇਲਾ ਜਿਹੜਾ ਬੜਾ ਇਹਦਾ ਚਮਚਾ ਬਣਿਆ ਫਿਰਦਾ। ਤੂੰ ਕੱਢੋ ਖੂਨ ਜਿਹੜਾ ਕੱਢਣਾ,
ਇਹਦੀ ਐਂਟਰੀ ਕਰੋ।
ਕੱਢ ਦੇ ਦੋ ਦੋ ਮਿੰਟ।
ਬਹਿ ਜਾ, ਬਹਿ ਜਾ ਸਰਾਜ ਜੀ, ਬਹਿ ਜਾ ਦੋ ਮਿੰਟ।
ਬੁਲਾਓ ਐਮਐਲਏ।
ਬਹਿ ਜਾ, ਬਹਿ ਜਾ।
ਭੈਣ ਇਮਾਨਦਾਰ ਆ, ਅਸੀਂ ਮਾਰਦੇ।
ਆ ਕੋਈ ਗੱਲ ਨਹੀਂ।
ਮੈਨੂੰ ਨਹੀਂ ਲੱਭਿਆ ਉੱਥੇ, ਇਹ ਨੰਬਰ ਬਣਾਉਣ ਦੇ ਬਾਰੇ ਨੇ ਜਲਦੀ ਉਹ ਲੱਭ ਲਿਆ।
ਬਹਿ ਜਾ ਅੱਜ, ਬਹਿ ਜਾ ਤੂੰ, ਬਹਿ ਜਾ, ਬਹਿ ਜਾ।
ਮੈਂ ਪਾੜ ਦਿੰਦਾ।
ਉਹ ਬਾਅਦ ਚ ਦੇਖਾਂਗੇ।
ਸ਼ਰਾਬੀ ਵੇਚ ਕੇ ਪੈਗ ਲਾਇਆ ਹੋਇਆ ਜਿਹੜਾ ਫੜ ਲਿਆ, ਕਢਾਓ ਖੂਨ।
ਆ ਬਹਿ ਜਾ।
ASI ਸਰਾਜ ਜੀ
ਆ ਕਰਾ ਚਲਾਕੀਆਂ ਨਹੀਂ ਮਾਰਦਾ।
ਸਾਨਾ ਵੀ ਲਿਖਿਆ ਇਹਨਾਂ ਦੇ ਬੈਲਟ ਨੰਬਰ ਲਿਖਿਆ ਚਾਰ ਸੌ ਸੱਤਰ,
ਤੂੰ ਮੈਨੂੰ ਲੈ ਕੇ ਆ ਵੀ ਐਮਐਲਏ ਸਾਹਿਬ ਦੇ ਦਫ਼ਤਰ ਜਾਣਾ,
ਚਾਰ ਸੌ ਸੱਤਰ।
ਉਹ ਚੱਲ ਉੱਥੇ ਵੀ ਚੱਲ
ਕਢਾਉਣ ਲੱਗਿਆ ਤੂੰ ਮੇਰਾ ਖੂਨ।
ਇਹਦਾ ਖੰਨੇ ਦਾ ਖੰਨੇ ਦਾ ਵਾ ਨਾ, ਇਹਦਾ? ਖੰਨੇ ਦਾ ਬੈਲਟ ਨੰਬਰ
ਚਾਰ ਸੌ ਸੱਤਰ Khanna ਜੀ, ਜਿੱਥੇ ਇਹਨੇ ਕਹਿ ਕਢਾ ਲਵੇ।
ਅਠੱਤਰ।
ਚੱਲ ਇੱਥੇ ਬੈਠ ਤਾਂ ਜਾ।
ਇਮਾਨਦਾਰ ਆ ਪੂਰਾ, Khanna ਤੜਕੇ ਪੇਸ਼ ਹੂੰ ਤੇਰੇ ਖਿਲਾਫ।
ਬਹਿ ਜਾ ਇੱਥੇ।
ਉਹ ਤੂੰ ਜਾ ਜਾ ਬਸ ਕਰ
ਦੇਖ ਲਈ ਤੜਕੇ
ਦੁਬਾਰਾ ਦੁਬਾਰਾ SHO
ਕਰ ਮੈਂ ਮਰਨਾ ਜੇ ਮੇਰੇ ਤੋਂ ਕਿਤੇ।
ਕੀ ਹੁੰਦਾ।
Hemant Malhotra,
ਉਹ ਬਹਿ ਜਾ।
ਤੂੰ ਕੀ ਕਰ ਲੇਗਾ?
Hemant Malhotra,
ਉਹ ਯਾਰ
ਤੂੰ ਕੀ ਚੀਜ਼ ਆ?
S H O city one.
ਮੈਂ ਇਮਾਨਦਾਰ ਆ ਪੂਰਾ।
ਪਤਾ ਬੰਦੇ ਦੇ ਮਰਨਾ।
ਦੋ ਮਿੰਟ
ਤੜਕੇ ਪੇਸ਼ ਹੋਊ, ਦੇਖੀ ਕਿਵੇਂ ਲੋਕ
ਉਹ ਜਾ ਜਿੱਥੇ ਜਾਣਾ ਆਪਦੀ।
ਤੁਹਾਡਾ ਬੈਲਟ ਨੰਬਰ ਕਿੰਨਾ?
ਇਕੱਠੇ ਹੁੰਦੇ ਆ।
ਮੇਰਾ ਚਾਰ ਸੌ ਪੈਂਤੀ।
ਉਹਨਾਂ ਦਾ ਚਾਰ ਸੌ ਪੈਂਤੀ, ਚਾਰ ਸੌ ਪੈਂਤੀ ਫਤਿਹਗੜ੍ਹ ਸਾਹਿਬ।
ਆ ਗੱਲਾਂ ਟੁੱਟੇ ਵੜ ਕੇ ਪੰਜਾਹ ਪੰਜਾਹ ਹਜ਼ਾਰ ਲੈ ਕੇ ਰਿਸ਼ਵਤ ਫੜਾਉਣ ਲੱਗਿਆ ਸਰਾਜਦੀਨ ਨੂੰ।
ਹਾਂ,
ਤੂੰ ਕਰ ਲਈ ਕਿਹੜਾ ਕੋ ਕਰਨਾ?
ਉਹ ਬੈਠ ਤਾਂ ਸਹੀ।
ਉਹ ਜਾ ਤੂੰ ਜਿਹੜਾ ਮਰਜ਼ੀ
ਤੂੰ ਕੰਮ
ਕਰਤਾ ਤੁਸੀਂ
ਬੁਲਾ ਲਾ ਓਏ।
ਕਰ। ਆ ਕੱਢੋ ਜੀ ਖੂਨ ਮੇਰਾ,
ਮਾਰ ਦੂੰਗਾ ਤੇਰੇ ਨਹੀਂ ਤੈਨੂੰ।
ਆ ਦੇ ਆ ਉੱਥੇ ਬਹਿ ਜਾ।
ਹੁਣੇ ਪੱਤਰਕਾਰ ਬੁਲਾਉਣਾ
ਬਹਿ ਜਾਓ ਇੱਥੇ।
ਜਿਹਨੂੰ ਮਰਜ਼ੀ ਬੁਲਾ ਲਈ ਓਏ।
ਉੱਥੇ ਬਹਿ ਜਾ।
ਨਾ।
ਅੱਠ ਪੰਤਾਲੀ
ਬੜਾ ਆ ਗਿਆ। ਪਹਿਲਾਂ ਰਿਸ਼ਵਤ ਚੋਂ ਤੂੰ ਮਸਾਂ ਛੁੱਟਿਆ,
ਉਹ ਕੋਈ ਗੱਲ ਨਹੀਂ, ਉਹ ਬਾਅਦ ਚ
ਤੈਨੂੰ ਦੱਸਦਾ ਮੈਂ, ਕੋਈ ਗੱਲ ਨਹੀਂ।
ਤੂੰ ਗੱਲਾਂ ਕਰਨ ਲੱਗਿਆ ਇਹਨੂੰ ਨੂੰ ਮਗਰ ਲਾ ਕੇ ਮੇਰੇ ਚੇਲੇ ਨੂੰ।
ਗੱਲ
ਤੂੰ ਮੈਨੂੰ ਇੱਥੇ ਲਿਆਇਆ ਬਹਾਨਾ ਲਾ ਕੇ, ਐਮਐਲਏ ਸਾਹਿਬ ਨੇ ਬੁਲਾਇਆ। ਤੂੰ ਕਰਕੇ ਦਿਖਾਈ, ਤੈਨੂੰ ਦਿਖਾਊਂ ਤੜਕੇ।
ਆ ਦੇ ਨਹੀਂ ਆਇਆ, ਕੀ ਕਹਿੰਦਾ?
ਉਹ ਤੂੰ ਜਾ ਇੱਥੋਂ, ਤੈਨੂੰ ਮੇਰਾ ਪਤਾ ਨਹੀਂ ਤੈਨੂੰ ਮੇਰਾ।
ਤੂੰ ਜਾ ਕੰਮ ਕਰ। ਤੂੰ ਮੇਰੇ ਕਿਵੇਂ ਮਾਰਤਾ ਮੇਰੇ ਤਾਂ
ਹੋ ਗਈ ਹੋ ਗਈ ਆਉਣਾ ਦੁਬਾਰਾ।
ਬੜੇ
ਓਏ ਆ ਜਾ ਜੀ ਫਿਰ।
ਆ ਸਾਰਾ ਤੁਸੀਂ ਜਾਓ, ਇਹੋ ਜਿਹੇ ਅਸੀਂ ਨਹੀਂ ਹੈਗੇ, ਇਹ ਜਿਹੇ Punjab ਫਿਰਦੇ ਆ।
ਕੋਈ ਗੱਲ ਨਹੀਂ, ਬਹਿ ਜਾ, ਕੋਈ
ਮੇਰਾ ਮੁਲਾਜ਼ਾ ਕਰਾਉਣ ਲਿਆਇਆ ਬੜਾ ਐਨ ਕਲੱਬ 'ਚ ਮੈਂ ਤੈਨੂੰ ਦਿਖਾਉਂ ਕੀ ਆ ਮੈਂ ਤੜਕੇ ਜੇ ਨਾ ਇੱਥੇ ਬੰਦੇ ਇਕੱਠੇ ਹੋਏ ਮੇਰੇ ਬਾਰੇ।
ਹਾਂ ਹਾਂ ਹਾਂ।
ਜਿਹੜਾ ਕਰਨਾ ਕਰਦੀ ਕਰਨੀ।
ਦੇਖ ਲਈ ਤੂੰ, ਦੇਖ ਲਈ।
ਇਹ ਅਸੀਂ ਸਰਾਜਦੀਨ ਥਾਣਾ ਸਿਟੀ ਵਨ ਦੇ ਵਿੱਚ ਤੈਨਾਤ ਆ। ਐਸਐਚਓ ਹੇਮੰਤ ਮਲਹੋਤਰਾ ਨੂੰ ਕੱਲ ਇਹ ਕੰਪਲੇਂਟ ਮਿਲੀ ਵੀ ਇਹਦੀ ਸ਼ਰਾਬ ਪੀਤੀ ਹੋਈ ਹੈ ਡਿਊਟੀ ਦੌਰਾਨ, ਜਿਸ ਤੇ ਇਹਦਾ ਮੁਲਾਜ਼ਾ ਕਰਾਉਣ ਵਾਸਤੇ, ਡਾਕਟਰੀ ਮੈਡੀਕਲ ਕਰਾਉਣ ਵਾਸਤੇ ਸਿਵਲ ਹਸਪਤਾਲ Khanna ਲੈ ਕੇ ਗਿਆ। ਉੱਥੇ ਇਹਦਾ ਐਸਐਚਓ ਸਾਹਿਬ ਨਾਲ ਬੋਲ ਬੁਲਾਰਾ ਹੋਇਆ ਤੇ ਉਹਦੇ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਇਹਦਾ ਮੁਲਾਜ਼ਾ ਹੋ ਗਿਆ ਤੇ ਜੋ ਮਹਿਕਮਾ ਨਾਲ ਸਖਤ ਤੋਂ ਸਖਤ ਕਾਰਵਾਈ ਹੋਊਗੀ, ਇਹਦੇ ਵਰਖਲਾਫ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹਦੇ ਤੇ ਕੀ ਐਕਸ਼ਨ ਲਿਆ ਜਾ ਰਿਹਾ ਜੀ?
ਮਹਿਕਮਾ ਨਾਲ ਕਾਰਵਾਈ ਹੋਊਗੀ ਜੀ, ਸਾਰੀ ਰਿਪੋਰਟ ਲੈ ਕੇ ਡਿਟੇਲ ਦੇ ਵਿੱਚ ਜੋ ਵੀ ਹੋਊਗੀ ਕੀਤੀ ਜਾਊਗੀ। ਬਹੁਤ ਮਾੜੀ ਗੱਲ ਹੈ, ਇਹਨੇ ਜੋ ਯੂਨੀਫਾਰਮ ਵਿੱਚ ਪਾ ਕੇ ਅਜਿਹੀ ਘਟਨਾ ਕੀਤੀ ਹੈ, ਬਹੁਤ ਮਾੜੀ ਗੱਲ ਹੈ।